Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਇਤਿਹਾਸਕ ਗੱਲ ਕਰਨੀ ਆ। ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਸਾਡੀ ਕੌਮ ਦੇ ਵਿੱਚ ਕੋਈ ਮਹਾਂਪੁਰਖ ਹੋਏ ਨੇ, ਉਹਨਾਂ ਦੇ ਇੱਕ ਜੀਵਨ ਦੀ ਇੱਕ ਘਟਨਾ ਹੈ ਤੇ ਬਾਣੀ ਦੀ ਇੱਕ ਤੁਕ ਆਉਂਦੀ ਹੈ ਕਿ ਸੰਤ ਦਿਆਲ ਕਿਰਪਾਲ ਦਮੋਦਰ। ਜਿਹੜੇ ਰੱਬ ਦੇ ਸੰਤ ਹੁੰਦੇ ਨੇ ਉਹ ਕਿਰਪਾਲ ਹੁੰਦੇ ਨੇ, ਦਿਆਲ ਹੁੰਦੇ ਨੇ। ਤੇ ਕਾਮ ਕ੍ਰੋਧ ਬਿਖ ਜਾਰੇ, ਉਹਨਾਂ ਦੇ ਅੰਦਰ ਜਿਹੜੀ ਜ਼ਹਿਰ ਵਾ ਨਾ ਕ੍ਰੋਧ ਦੀ, ਵਾਸ਼ਨਾ ਦੀ, ਜਾਰੇ, ਉਹ ਸੜੀ ਹੁੰਦੀ ਹੈ। ਰਾਖ ਤਾਂ ਹੁੰਦੀ ਹੈ ਪਰ ਅੱਗ ਨਹੀਂ ਵਿੱਚ ਹੁੰਦੀ, ਸੜੇ ਹੁੰਦੀ। ਤੇ ਜਿਹੜਾ ਉਹਨਾਂ ਦੀ ਸੰਗਤ ਕਰਦਾ ਉਹਨਾਂ ਦਾ ਫਿਰ ਇਹ ਭਲਾ ਹੋ ਜਾਂਦਾ। ਉਹ ਬਾਬਾ ਕਰਮ ਸਿੰਘ ਹੋਤੀ ਮਰਦਾਨ ਜਿਹੜੇ ਫੌਜੀ ਸਨ ਤੇ ਬੜਾ ਜਪ ਤਪ ਉਹਨਾਂ ਨੇ ਕਮਾਇਆ। ਤੇ ਸਾਖੀ ਇਉਂ ਆਉਂਦੀ ਆ ਵੀ ਕੋਈ ਮੁਸਲਮਾਨ ਸੀ ਤੇ ਉਹਦੇ ਚਾਰ ਵਿਆਹ ਸਨ, ਕਿਉਂਕਿ ਇਹ ਲੋਕ ਇੱਦਾਂ ਦਾ ਕੰਮ ਕਰ ਲੈਂਦੇ ਨੇ, ਚਾਰ ਚਾਰ ਸ਼ਾਦੀਆਂ। ਤੇ ਮਹਾਰਾਜ ਕਹਿੰਦੇ ਜੇ ਲੱਖ ਇਸਤਰੀਆਂ ਭੋਗ ਕਰੇ, ਮਹਾਰਾਜ ਕਹਿੰਦੇ ਚਾਰ ਨਹੀਂ ਤੂੰ ਲੱਖ ਇਸਤਰੀਆਂ ਦੇ ਨਾਲ ਹੀ ਸੰਬੰਧ ਬਣਾ ਲੈ ਤੇ ਇਹ ਕੋਈ ਸ਼ਾਂਤ ਹੋਣ ਵਾਲੀ ਚੀਜ਼ ਨਹੀਂ ਹੈ। ਨਹੀਂ ਨਹੀਂ, ਕਿਉਂਕਿ ਜਿਉ ਪਾਵਕ ਇਹ ਧਾਨੀ ਧਰਾਪੇ, ਜਿਸ ਤਰ੍ਹਾਂ ਅੱਗ ਉੱਤੇ ਕੋਈ ਲੱਕੜਾਂ ਪਾਈ ਜਾਵੇ, ਤੇਲ ਪਾਈ ਜਾਵੇ ਤੇ ਉਹ ਬੁਝਦੀ ਨਹੀਂ, ਉਹ ਮੱਚਦੀ ਆ। ਇਸੇ ਤਰ੍ਹਾਂ ਕਰੋਹ, ਵਾਸ਼ਨਾ ਤੇ ਲੋਭ ਵੱਧਦੇ ਆ, ਮੋਹ ਵੀ ਵੱਧਦਾ ਵੇ, ਘਟਦੇ ਨਹੀਂ ਹੈ। ਏਤ ਮੋਹ ਡੂਬਾ ਸੰਸਾਰ। ਤੇ ਉਹਦੀ ਚਾਰ ਸ਼ਾਦੀਆਂ ਸੀ ਤੇ ਪਰ ਉਹਦੇ ਮਨ ਵਿੱਚ ਇੱਛਾ ਜਾਗੀ ਕਿ ਕੋਈ ਫਲਾਨੀ ਇਸਤਰੀ ਬੜੀ ਸੁੰਦਰ ਆ ਤੇ ਮੈਂ ਉਹਦੇ ਨਾਲ ਸ਼ਾਦੀ ਕਰਾਂ। ਉਹਨੇ ਬੜੇ ਯਤਨ ਕੀਤੇ ਪਰ ਸਫਲ ਨਾ ਹੋਇਆ ਤੇ ਕਿਸੇ ਪੀਰ ਕੋ ਗਿਆ ਵੀ ਸਾਨੂੰ ਕੋਈ ਤੰਤਰ ਮੰਤਰ ਦੇ ਦਿਓ, ਜਾਦੂ ਟੂਣਾ ਕਰ ਦਿਓ, ਮੇਰੇ ਵੱਸ ਵਿੱਚ ਆ ਜੇ ਮੈਂ ਸ਼ਾਦੀ ਕਰ ਲਵਾਂ। ਕਿਉਂਕਿ ਮਨ ਭਰ ਇਹ ਇਹਨਾਂ ਚੀਜ਼ਾਂ ਨਾਲ ਮਨ ਭਰਦਾ ਨਹੀਂ, ਮਨ ਖਾਲੀ ਹੁੰਦਾ ਜਾਂਦਾ। ਜਿਉਂ ਜਿਉਂ ਖਾਲੀ ਹੁੰਦਾ ਜਾਂਦਾ ਤਿਉਂ ਤਿਉਂ ਤਲਬ ਵੱਧਦੀ ਇਹਨਾਂ ਚੀਜ਼ਾਂ ਦੀ। ਇਹ ਫਿਰ ਮੁਸਲਮਾਨਾਂ ਨੇ ਬੜਾ ਤਵੀਤਵਾਦ ਦਿੱਤੇ ਪਰ ਗੱਲ ਬਣੀ ਨਾ ਇਹਦੀ। ਚਾਰ ਸ਼ਾਦੀਆਂ ਤੇ ਪਹਿਲੋਂ ਸੀ, ਪੰਜਵੀਂ ਹੋਰ ਵੀ ਆਪਣੇ ਘਰ ਬਿਠਾਉਣਾ ਚਾਹੁੰਦਾ ਸੀ।
ਇਹ ਫਿਰ ਕਿਸੇ ਸਿੱਖ ਨੂੰ ਮਿਲਦਾ, ਉਹਨੂੰ ਕਹਿੰਦਾ ਤੁਹਾਡੇ ਕੌਮ ਦੇ 'ਚ ਕੋਈ ਹੈ ਬਾਬਾ, ਕੋਈ ਪੀਰ ਜਿਹੜਾ ਮੇਰਾ ਕੰਮ ਕਰ ਦੇਵੇ ਇੱਕ। ਇੱਕ ਲੋਕੀ ਮਾੜੇ ਕੰਮ ਵੀ ਗੁਰੂ ਕੋ ਕਰਾਉਣਾ ਚਾਹੁੰਦੇ ਆ, ਮਹਾਂਪੁਰਖਾਂ ਕੋ ਮਾੜੇ ਕੰਮ ਦੀ ਵੀ ਇੱਛਾ ਲੈ ਕੇ ਆ ਜਾਂਦੇ ਆ। ਤਾਈਓ ਤਾਂ ਦਰਬਾਰ ਸਾਹਿਬ ਦੇ ਅੰਦਰ ਅਰਦਾਸ ਕੀਤੀ ਜਾਂਦੀ ਆ ਵੀ ਸ਼ੁਭ ਇੱਛਾ ਪੂਰੀਆਂ ਕਰਨੀਆਂ, ਸ਼ੁਭ ਉੱਥੇ ਨਾਲ ਸ਼ੁਭ ਇੱਛਾ ਲਿਖੀ ਜਾਂਦੀ ਹੈ ਕਿ ਸੰਗਤਾਂ ਦੀ ਸ਼ੁਭ ਇੱਛਾਵਾਂ ਪੂਰੀਆਂ ਕਰਨੀਆਂ ਜੀ। ਉਹਨੇ ਜਦੋਂ ਕਿਸੇ ਸਿੱਖ ਨੂੰ ਪੁੱਛਿਆ ਵੀ ਕੋਈ ਹੈ ਤੁਹਾਡੀ ਕੌਮ 'ਚ ਜਿਹੜਾ ਸਾਧ ਹੋਵੇ ਤੇ ਮੇਰਾ ਇਹ ਕੰਮ ਕਰ ਦੇਵੇ, ਉਹਨੇ ਆਖਿਆ ਹੈਗਾ ਇੱਕ ਸਾਡੀ ਕੌਮ 'ਚ ਇੱਕ ਬਾਬਾ ਹੈਗਾ ਵਾ। ਉਹ ਬੰਦਗੀਆਂ ਕਰਨ ਵਾਲੇ ਮਹਾਂਪੁਰਖ ਸਨ। ਹੁਣ ਤੇ ਇੱਕ ਦੂਜੇ ਨੂੰ ਕਾਰਾਂ ਦਿਖਾਉਂਦੇ, ਮੇਰੇ ਕੋਲ ਪੰਜੀ ਕਾਰਾਂ, ਤੇ ਦੂਜਾ ਅਗਲੇ ਦਿਨ ਛੱਬੀਵੀਂ ਕਾਰ ਖਰੀਦ ਕੇ ਤੇ ਫਿਰ ਛੱਬੀ ਕਾਰਾਂ ਦਾ ਕਾਫਲਾ ਲੈ ਕੇ ਨਿਕਲਦਾ ਹੈ। ਇਹ ਕੋਈ ਧਰਮ ਪ੍ਰਚਾਰ ਨਹੀਂ ਹੋ ਰਿਹਾ, ਇਹ ਮੁਕਾਬਲੇਬਾਜ਼ੀ ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਧਰਮ ਦੇ ਅੰਦਰ। ਡੇਰਿਆਂ ਦੇ ਅੰਦਰ ਇਹ ਗੁੰਡਾਗਰਦੀ ਹੋ ਰਹੀ ਹੈ। ਉਹਨੇ ਆਖਿਆ ਸਾਡੀ ਕੌਮ ਦਾ ਇੱਕ ਹੈਗਾ ਬਾਬਾ ਤੇ ਉਹਦੇ ਕੋਲ ਆ, ਮੈਂ ਤੈਨੂੰ ਲੈ ਚੱਲਦਾ, ਹੋ ਸਕਦਾ ਤੇਰਾ ਮਸਲਾ ਹੱਲ ਹੋ ਜੇ। ਪਰ ਉਹਨੇ ਮਸਲਾ ਨਹੀਂ ਨਾ ਦੱਸਿਆ ਉਹਨੂੰ ਕਿ ਮਸਲਾ ਕੀ ਆ। ਉਹ ਜਦੋਂ ਗਏ ਤੇ ਉਹਨੂੰ ਕਹਿੰਦਾ ਬਾਬਾ ਜੀ ਮੈਂ ਤੁਹਾਡੇ ਨਾਲ ਇੱਕ ਕੋਈ ਗੁਪਤ ਜਿਹਾ ਬਚਨ ਕਰਨਾ ਤੁਹਾਡੇ ਨਾਲ ਕੱਲਿਆਂ ਨੇ। ਉਹਨੇ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਅੱਜ ਕੱਲ੍ਹ ਪਾਕਿਸਤਾਨ 'ਚ ਰਹਿ ਗਿਆ। ਕਹਿਣ ਲੱਗੇ ਭਈ ਕਰ ਲਾ ਜੋ ਤੂੰ ਬਚਨ ਕਰਨਾ ਸਾਡੇ ਨਾਲ। ਉਹਨੇ ਆਪਣੀ ਜਿਹੜੀ ਜਿਹੜੀ ਅੰਦਰ ਦੀ ਭਾਵਨਾ ਸੀ ਬਾਬਾ ਕਰਮ ਸਿੰਘ ਨੂੰ ਦੱਸੀ ਵੀ ਇੱਦਾਂ ਮੈਂ ਪੰਜਵੀਂ ਸ਼ਾਦੀ ਕਰਾਉਣਾ ਚਾਹੁੰਦਾ ਤੇ ਤੁਸੀਂ ਕੋਈ ਮਾਰੋ ਰੇਖ ਦੇ ਵਿੱਚ ਮੇਖ ਮਾਰ ਦਿਓ। ਉਹਨੇ ਕੋਈ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ, ਹੋ ਜੂ ਤੇਰੀ, ਪਰ ਸਾਡੀ ਇੱਕ ਗੱਲ ਮੰਨਣੀ ਪਊ ਤੈਨੂੰ। ਹੁਣ ਜਿਸ ਦੀ ਅੰਦਰ ਤਲਬ ਹੋਵੇ ਉਹਦੇ ਵਾਸਤੇ ਬੰਦਾ ਬੜਾ ਕੁਝ ਕਰਦਾ ਹੈ, ਥੋੜ੍ਹਾ ਨਹੀਂ ਕਰਦਾ, ਬੜਾ ਕੁਝ ਕਰਦਾ। ਉਹਨੇ ਆਖਿਆ ਵੀ ਤੂੰ ਰਾਤ ਨਾ ਦੋ ਵਜੇ ਉੱਠ ਕੇ ਨਾ ਤੇ ਮਸੀਤ ਵਿੱਚ ਜਾਣਾ ਵਾ ਚਾਲੀ ਦਿਨ, ਤੇ ਉੱਥੇ ਬਹਿ ਕੇ ਅੱਲਾਹੂ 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 ਕਰਨਾ ਤੂੰ। ਆਪਾਂ ਵਾਹਿਗੁਰੂ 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 ਕਰਦੇ ਹਾਂ। ਜਿੱਦਾਂ ਮਸਕੀਨ ਸਾਹਿਬ ਕਹਿੰਦੇ ਵੀ ਮੈਨੂੰ ਕੋਈ ਜੈਨੀ ਸਾਧੂ ਮਿਲਿਆ ਸੀ ਤੇ ਉਹ ਕਹਿੰਦੇ ਵੀ ਇਹ ਆਹ ਜਿਹੜੇ ਦੋ ਮੰਤਰ ਵਾ ਨਾ, ਅੱਲਾਹੂ ਤੇ ਵਾਹਿਗੁਰੂ, ਇਹ ਅੰਦਰ ਦੀਆਂ ਸ਼ਕਤੀਆਂ ਬੜੀਆਂ ਜਗਾਉਂਦੇ ਆ ਤੇ ਧੁੰਨੀ 'ਤੇ ਚੋਟ ਕਰਦੇ ਆ। ਲੈ ਦੱਸ, ਰੱਬ ਦੇ ਨਾਮ ਨੇ ਧੁੰਨੀ 'ਤੇ ਚੋਟ ਕਰਨੀ ਆ ਐਵੇਂ ਕੋਲੋਂ ਹੀ। ਤੇ ਮੈਂ ਉਸ ਦਿਨ ਕਿਹਾ ਸੀ ਕਿ ਤੂੰ ਜੈਨੀ ਸਾਧੂ ਦਾ ਤਜਰਬਾ ਦੱਸਣ ਦਿਆ, ਤੂੰ ਆਪਣਾ ਦੱਸ ਹਾਂ, ਚਾਲੀ ਸਾਲ ਤੂੰ ਸਟੇਜ 'ਤੇ ਬੈਠਾ ਹੋਇਆ, ਤੇਰਾ ਆਪਣਾ ਕੋਈ ਤਜਰਬਾ ਨਹੀਂ ਹੈ।
ਹੈਂ, ਕਬੀਰ ਦਾ ਆਪਣਾ ਗਿਆਨ ਆ, ਭਗਤ ਰਵਿਦਾਸ ਦਾ ਆਪਣਾ ਗਿਆਨ ਆ। ਹਰ ਬੰਦੇ ਕੋਲ ਆਪਣਾ ਗਿਆਨ ਹੋਣਾ ਚਾਹੀਦਾ ਕਿ ਦੂਜੇ ਗਿਆਨ ਤੇ ਉਹ ਦੂਜਿਆਂ ਦੀ ਮੋਢਿਆਂ 'ਤੇ ਰੱਖ ਕੇ ਚਲਾਵੇ। ਇਹ ਮਹਾਂਪੁਰਖ ਕਹਿਣ ਲੱਗੇ, ਤੂੰ ਅੱਲਾਹੂ ਅੱਲਾਹੂ ਅਕਬਰ, ਜਿਹੜਾ ਅੱਲਾਹੂ ਅੱਲਾਹੂ ਕਹਿਣਾ, ਮਸੀਤ ਵਿੱਚ ਬਹਿਣਾ ਚਾਲੀ ਦਿਨ ਤੇ ਦੋ ਵਜੇ ਜਾਣਾ। ਇਹਨੇ ਆਖਿਆ ਕੋਈ ਕੋਈ ਵੱਡੀ ਗੱਲ ਨਹੀਂ ਇਹ ਤੇ। ਹੁਣ ਅੰਦਰ ਤਲਬ ਸੀ ਆ, ਜਿੱਦਾਂ ਧਨ ਕਮਾਉਣ ਦੀ ਇੱਛਾ ਹੋਵੇ ਤੇ ਬੰਦਾ ਕਿੱਥੋਂ ਕਿੱਥੋਂ ਤੱਕ ਜਾ ਆਉਂਦਾ ਹੈ। ਦੇਸ਼ ਕਮਾਵਣ ਧਨ ਜੋਰਨ ਕੀ ਮਨਸਾ, ਬੀਚੇ ਨਿਕਲੇ ਸਾਸ। ਆਪਣੀ ਜਿੰਦ ਨੂੰ ਵੀ ਲੇਖੇ ਤੇ ਲਾ ਦਿੰਦਾ ਬੰਦਾ ਧਨ ਕਮਾਉਣ ਵਾਸਤੇ, ਮਰ ਖਪਦਾ ਆਪਣੀ ਜ਼ਿੰਦਗੀ ਧਨ ਵਾਸਤੇ ਲਾ ਦਿੰਦਾ। ਇਹਨੇ ਇਹਨੂੰ ਰਾਤ ਨੀਂਦ ਨਾ ਪਵੇ ਤੇ ਦੋ ਵਜੇ ਤੋਂ ਪਹਿਲਾਂ ਮਸਜਿਦ 'ਚ ਇਹਨੇ ਚੱਲ ਜਾਣਾ ਤੇ ਅੱਲਾਹੂ ਅੱਲਾਹੂ ਕਹਿਣਾ। ਤੇ ਥੋੜ੍ਹੇ ਦਿਨ ਹੋਏ ਤੇ ਇਹਦੀ ਚਰਚਾ ਚੱਲੀ ਮੁਹੱਲੇ ਵਿੱਚ ਵੀ ਇਹ ਤੇ ਜਿਹੜਾ ਚੌਧਰੀ ਸੀ ਸਾਡਾ, ਇਹ ਤੇ ਨਿੱਤ ਦਾ ਨਸ਼ੇੜੀ ਤੇ ਮਾੜੇ ਕੰਮ ਕਰਨ ਵਾਲਾ, ਇਹ ਤੇ ਬੜਿਆ ਮਸੀਤ ਜਾਣ ਲੱਗ ਪਿਆ ਜੀ, ਉੱਥੇ ਇਹ ਤੇ ਖੁਦਾ ਦੀ ਬੰਦਗੀ ਕਰਨ ਲੱਗ ਪਿਆ। ਇਹ ਜਦੋਂ ਬਾਜ਼ਾਰ 'ਚ ਜਾਵੇ ਲੋਕੀ ਇਹਦੇ ਪੈਰੀਂ ਹੱਥ ਲਾਉਣ, ਹੱਥ ਗੋਡੇ ਮੱਥੇ ਟੇਕਣੇ ਨੂੰ, ਫੁੱਲਾਂ ਦੇ ਹਾਰ ਪਾਉਣ। ਤੇ ਵੀਹ ਕੁ ਦਿਨ 'ਚ ਇਹਦੀ ਜੈ ਜੈਕਾਰ ਹੋ ਗਈ। ਤੇ ਉਹਨਿਆਂ ਇੰਨਿਆਂ ਜਦੋਂ ਉੱਧਰ ਵੀਹ ਕੁ ਦਿਨ ਹੋਏ ਤੇ ਅੰਦਰੋਂ ਉਹ ਵਾਸ਼ਨਾ ਜਿਹੜੀ ਸੀ ਉਹ ਮਰ ਗਈ। ਬਸ ਬੰਦਗੀ ਦਾ ਇਹੀ ਅਸਰ ਹੈ। ਬੰਦਗੀਆਂ ਵਾਲੇ ਮਹਾਂਪੁਰਖ ਦੱਸਦੇ ਵੀ ਜਦੋਂ ਤੁਹਾਨੂੰ ਸੰਸਾਰ ਦੀਆਂ ਵਾਸ਼ਨਾ ਬਹੁਤੀਆਂ ਤੰਗ ਕਰਨ, ਤੁਸੀਂ ਰਾਤ ਇੱਕ ਵਜੇ ਉੱਠੋ, ਦੋ ਵਜੇ ਉੱਠੋ, ਦੋ ਘੰਟੇ ਰਗੜਾ ਲਾ ਦਿਓ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਵਾਹਿਗੁਰੂ ਵਾਹਿਗੁਰੂ, ਦੋ ਘੰਟੇ ਰਗੜਾ ਲਾ ਦਿਓ। ਪਰ ਲਾਓ ਰਾਤ ਬਾਰਾਂ ਤੋਂ ਦੋ ਦੇ ਵਿੱਚ ਵਿੱਚ, ਤਿੰਨ ਵਜੇ ਤੱਕ ਲਾ ਲਓ, ਕਿਉਂਕਿ ਇਹ ਸਮੇਂ ਦੀ ਖੇਡ ਵਾ। ਹਰ ਤਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ। ਦਿਨੇ ਕਹਿਣਾ ਵਾਹਿਗੁਰੂ ਵਾਹਿਗੁਰੂ ਕੁਝ ਹੋਰ ਮਾਇਨਾ ਰਖਾਉਂਦਾ ਹੈ, ਰਾਤ ਅੰਮ੍ਰਿਤ ਵੇਲੇ ਕਹਿਣਾ ਕੋਈ ਹੋਰ ਮਾਇਨਾ ਰਖਾਉਂਦਾ ਹੈ। ਇਹਨੇ ਜਦੋਂ ਵੀਹ ਕੁ ਦਿਨ ਰਾਤ ਜਾ ਕੇ ਇੱਦਾਂ ਕੀਤਾ ਵਾਹਿਗੁਰੂ ਵਾਹਿਗੁਰੂ, ਤੇ ਅੰਦਰੋਂ ਵਾਸ਼ਨਾ ਮਰਦੀ ਗਈ ਤੇ ਬਾਹਰ ਜੈ ਜੈਕਾਰ ਹੁੰਦੀ ਗਈ। ਤੇ ਇਸ ਤਰੀਕੇ ਦੇ ਨਾਲ ਉਹਨਾਂ ਮਹਾਂਪੁਰਖਾਂ ਨੇ ਉਸ ਦੀ ਮੰਦ ਵਾਸ਼ਨਾ ਨੂੰ ਫਿਰ ਖਤਮ ਕੀਤਾ।
ਕਿਉਂਕਿ ਬੰਦਗੀ ਤੋਂ ਬਿਨਾਂ, ਰੁਕਨਦੀਨ ਕਾਜੀ ਨੇ ਆਖਿਆ ਸੀ, ਬਾਬਾ ਜੀ, ਇਹ ਵਾਸ਼ਨਾ ਕਿਉਂ ਨਹੀਂ ਬੰਦੇ ਦੀ ਮਰਦੀ? ਅਸੀਂ ਬੁੱਢੇ ਹੋ ਗਏ ਹਾਂ ਬੰਦਗੀਆਂ ਕਰਦੇ ਹੋਏ, ਮਾਲਾ ਫੇਰਦਿਆਂ ਹੋਇਆਂ, ਇਹ ਵਾਸ਼ਨਾ ਕਿਉਂ ਨਹੀਂ ਮਰੀ? ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਜਿੰਨਾ ਚਿਰ ਤੁਸੀਂ ਸੱਚ ਨੂੰ ਨਹੀਂ ਨਾ ਪਹਿਚਾਣਦੇ, ਓਨਾ ਚਿਰ ਇਹ ਵਾਸ਼ਨਾ ਮਰਨੀ ਨਹੀਂ ਹੈ। ਤੇ ਸੱਚ ਨੂੰ ਉਹ ਪਛਾਣ ਸਕਦਾ ਜਿਹੜਾ ਚਿੱਤ ਇਕਾਗਰ ਕਰੇ, ਤੇ ਇਕਾਗਰ ਚਿੱਤ ਉਹਦਾ ਹੁੰਦਾ ਜਿਹੜਾ ਅੰਮ੍ਰਿਤ ਵੇਲੇ ਬੰਦਗੀ ਕਰੇ। ਬੰਦਗੀ, ਕੁਨ ਬੰਦਗੀ, ਇਸ ਤਰੀਕੇ ਦੇ ਨਾਲ ਫਿਰ ਅੱਜ ਦੁਨੀਆ ਵਾਸ਼ਨਾ ਗ੍ਰਸਤ ਹੋ ਗਈ, ਕਿਉਂਕਿ ਅੰਮ੍ਰਿਤ ਵੇਲਾ ਛੱਡ ਦਿੱਤਾ, ਰੱਬ ਦੀ ਬੰਦਗੀ ਛੱਡ ਦਿੱਤੀ, ਤੇ ਇਹ ਖੁਆਰੀ ਦੁਨੀਆ ਦੇ ਪੱਲੇ ਪੈ ਚੁੱਕੀ ਆ। ਗੁਰੂ ਕਿਰਪਾ ਕਰੇ।